ਦੁੱਧ ਤੇ ਕਿੰਨਾ ਕਰਦੀ ਆ ਕਰਮਾਂ ਵਾਲੀ।
ਹਟ ਜਾ ਓਏ।
ਸੋ ਇਹ ਬਾਈ ਜੀ ਨੇ ਮੱਝ ਹਰਿਆਣੇ ਚੋਂ ਖਰੀਦ ਕੇ ਲਿਆਂਦੀ ਸੀ। ਇਹ ਕਿਹੜੇ ਸੂਏ ਖਰੀਦੀ ਸੀ ਆਪਾਂ? ਪਿਛਲੇ ਸੂਏ?
ਵੀਰੇ, ਇੱਕ ਸੂਆ ਸੂਈ ਵੀ ਸੀਗੀ ਉਦੋਂ, ਤੇ ਤੀਜਾ ਹੁਣ ਆਪਣੇ ਕੋਲੇ ਹੈਗੀ, ਚਾਰ ਸੂਏ ਸੂਪੀ ਹੈ।
ਅੱਛਾ, ਠੀਕ ਆ, ਚੌ
ਇਹ ਗੇਲੇ ਤੋਂ ਲਈ ਆ, ਦੁੱਲੇ ਵਾਲੇ ਤੋਂ।
ਠੀਕ ਆ ਠੀਕ ਆ।
ਉਹ ਕੋਈ ਉੱਥੇ ਬੇਦ ਬੂਦ ਆ ਕੋਈ ਡੇਰੀ ਵਾਲਾ, ਉਹਦਾ ਮਿੱਤਰ ਸੀ, ਉਹ ਤੋਂ ਲੈ ਕੇ ਆਇਆ ਸੀਗਾ।
ਅੱਛਾ, ਹੁਣ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਮਹੀਨਾ ਹੋ ਗਿਆ ਤਕਰੀਬਨ, ਇੱਕ ਅੱਧਾ ਦਿਨ ਉੱਤੇ ਵੀ ਹੋ ਸਕਦਾ ਤੇ ਘੱਟ ਵੀ ਹੋ ਸਕਦਾ, ਤਕਰੀਬਨ ਮਹੀਨਾ ਮੰਨ ਕੇ ਚੱਲੋ।
ਠੀਕ ਆ। ਤੇ ਬੱਚਾ ਇਹਦੇ ਮਗਰ ਆਣਾ ਬਈ?
ਕੱਟੀ ਆਈ।
ਕੱਟੀ ਆ। ਇਹ ਕਿਹੜਾ ਟੀਕਾ ਭਰਾਇਆ ਸੀ ਯਾਦ ਆਪਣੇ?
ਇਹ ਅਰਜਨ ਕੁੰਗੜ ਦਾ ਜੀ।
ਅੱਛਾ, ਅਰਜਨ ਕੁੰਗੜ ਦੀ ਕੱਟੀ ਆ। ਸੋ ਕੱਟੀ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਤੇ ਬਾਕੀ ਆਪਾਂ ਦੇਖਦੇ ਆ ਕਰਮ ਵਾਲੀ ਕਿੰਨਾ ਦੁੱਧ ਕਰਦੀ ਆ। ਸੋ ਵੀਡੀਓ ਨੂੰ ਅਖੀਰ ਤਾਈਂ ਦੇਖਿਓ, ਸਾਰੀ ਆਪਾਂ ਤੁਹਾਨੂੰ ਡਿਟੇਲ ਦੱਸਾਂਗੇ ਬਾਈ ਤੋਂ ਲੈ ਕੇ। ਤੇ ਲਾਈਵ ਮਿਲਕਿੰਗ ਤੇ ਜਿੰਨੇ ਵੀ ਭਰਾ ਜੁੜਨਗੇ ਜਾਂ ਜੁੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਇਹ ਹੈਗਾ ਜੀ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ। ਜੇਕਰ ਇਸ ਦੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ ਜੀ, ਭੋਡੀਪੁਰਾ, ਜਲਾਲ, ਭਗਤਾ ਭਾਈ ਕਾ, ਸਮਾਧ ਭਾਈ ਇਸ ਦੇ ਆਸ-ਪਾਸ ਦੇ ਪਿੰਡ ਹਨ। ਸੋ ਇਸ ਪਿੰਡ ਵਿੱਚੋਂ ਜੀ ਆਪਾਂ ਅੱਜ ਇਹ ਬਾਈ ਦੇ ਘਰੋਂ ਪਹਿਲੀ ਵਾਰ ਲਾਈਵ ਹੋ ਰਹੇ ਹਾਂ।
ਚੱਕ ਕਈ ਨਹੀਂ ਦਿਖਾ ਦੀ ਮੋਦੀ
ਸੋ ਬਾਈ ਨੇ ਬਹੁਤ ਸੋਹਣੇ ਪਸ਼ੂ ਸੰਭਾਲਿਆ, ਤੁਹਾਨੂੰ ਬਾਅਦ ਚ ਦਿਖਾਵਾਂਗੇ, ਕਿਉਂਕਿ ਕਿਰਾਂ ਲਾਈਵ ਚ ਆਪਾਂ ਤੁਹਾਨੂੰ ਮੱਝ ਹੀ ਦਿਖਾਵਾਂਗੇ।
ਉਹ ਬਾਲਟੀ ਲੈ ਲੈ ਕਰਦੇ ਮੂਹਰੇ ਦਿਖਾ ਦੀ, ਥਣ ਧੋ ਕੇ ਬੁੱਧੀ ਕਰ ਦੀ।
ਹਾਂ, ਕੋਈ ਨਹੀਂ। ਸੋ ਦੇਖ ਸਕਦੇ ਹੋ ਕਿਰਾਂ ਥਣ ਵਗੈਰਾ ਸਾਫ਼ ਕਰਕੇ ਤੇ ਆਪਾਂ ਕੈਨੀ ਖਾਲੀ ਵੀ ਦਿਖਾਵਾਂਗੇ। ਸੋ ਜਿੰਨੇ ਵੀ ਭਰਾ ਜੁੜਿਆ, ਬਹੁਤ ਬਹੁਤ ਧੰਨਵਾਦ।
ਚੱਲ ਦੁਬਾਰੇ ਮਾਰ ਦੇ।
ਸੋ ਬਾਲਟੀ ਦਿਖਾਇਓ ਬਈ ਮਾੜਾ ਜਿਹਾ। ਹਾਂ, ਬਾਲਟੀ ਦੇਖ ਸਕਦੇ ਹੋ ਜੀ ਤੁਸੀਂ, ਬਿਲਕੁਲ ਖਾਲੀ।
ਚੱਲ
ਠੀਕ ਹੈ ਜੀ। ਸੋ ਕਰਮ ਵਾਲੀ ਦੀ ਮਿਲਕਿੰਗ ਸ਼ੁਰੂ ਹੋ ਗਈ ਆ ਜੀ।
ਉਹ ਆ ਧੰਨ ਕਰ ਛੁੱਟੀ ਵਾਲਾ
ਦੇਖਦੇ ਹਾਂ ਕਿੰਨਾ ਦੁੱਧ ਕਰਦੀ ਆ ਕਰਮ ਵਾਲੀ ਤੇ ਕੀ ਰੰਗ ਦਿਖਾਉਂਦੀ ਆ। ਸੋ ਹਾਂਜੀ ਹਾਂਜੀ ਪਿੰਡ ਹੈਗਾ ਜੀ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ। ਸੋ ਬਹੁਤ ਧੰਨਵਾਦ ਆ ਬਾਈ ਜੁੜਨ ਵਾਸਤੇ।
ਮੂਹਰੇ ਖੜਾ।
ਸੋ ਥੋੜਾ ਜਿਹਾ ਬਾਈ ਨੇ ਪਸ਼ੂ ਵੀ ਬਾਹਰ ਘੱਟ ਕੱਢੇ ਆ, ਕਈ ਵਾਰ ਥੋੜਾ ਜਿਹਾ ਡਰ ਵੀ ਜਾਂਦਾ, ਪਰ ਬਹੁਤਾ ਨਹੀਂ ਡਰੀ ਕਰਮ ਵਾਲੀ, ਤੁਸੀਂ ਦੇਖ ਸਕਦੇ ਹੋ। ਇਹ ਬਾਈ ਨੇ ਮੱਝ ਹਰਿਆਣੇ ਚੋਂ ਖਰੀਦੀ ਸੀ। ਹਾਂਜੀ, ਤਾਊ ਬੇਦ ਆ ਜੀ, ਜਿਹੜਾ ਬਹੁਤ ਮਸ਼ਹੂਰ ਆ ਬਰੀਡਰ ਹਰਿਆਣੇ ਦਾ, ਉਸ ਤੋਂ ਆਈ ਆ। ਪਹਿਲਾਂ ਪਿੰਡ ਦੁੱਲੇ ਵਾਲੇ ਗੇਲੇ ਵਪਾਰੀ ਕੋਲੇ ਆਈ ਸੀ, ਉਸ ਤੋਂ ਬਾਅਦ ਇਹ ਬਾਈ ਜੀ ਨੇ ਖਰੀਦ ਲਈ ਆ। ਸੋ ਤਕਰੀਬਨ ਇੱਕ ਮਹੀਨਾ ਹੋ ਗਿਆ ਸੂਈ ਨੂੰ।
ਸੋ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ, ਇਹ ਪੀਡੀਐਫ ਦਾ ਜੋ ਮੇਲਾ ਚੱਲ ਰਿਹਾ ਜਗਰਾਵਾਂ ਵਿਖੇ, ਉੱਥੇ ਜਾਣਾ ਸੀ। ਚਲੋ ਬਾਈ ਥੋੜਾ ਲੇਟ ਹੋ ਗਿਆ, ਐਂਟਰੀ ਨਹੀਂ ਹੋ ਸਕੀ। ਸੋ ਇਸੇ ਕਾਰਨ ਹੀ ਬਾਈ ਜੀ ਕਹਿੰਦੇ ਆਪਾਂ ਇਹ ਲਾਈਵ ਮਿਲਕਿੰਗ ਸੰਗਤ ਨੂੰ ਦਿਖਾਉਣੀ ਆ ਆਪਣੇ ਪੇਜ ਤੇ। ਸੋ ਆਪਾਂ YouTube ਤੇ ਵੀ ਇਸ ਦੀ ਲਾਈਵ ਮਿਲਕਿੰਗ ਦਿਖਾਵਾਂਗੇ। ਬੂਟਾ ਸਿੰਘ ਸਿੱਧੂ ਦੇ ਨਾਂ ਤੇ ਚੈਨਲ ਬਣਿਆ ਜੀ, ਉਸ ਤੇ ਵੀ ਲਾਈਵ ਮਿਲਕ ਦਿਖਾਵਾਂ ਲਾਈਵ ਮਿਲਕਿੰਗ ਦਿਖਾਵਾਂਗੇ। ਤੇ ਫੇਸਬੁੱਕ ਤੇ ਤਾਂ ਤੁਸੀਂ ਦੇਖ ਹੀ ਰਹੇ ਹੋ। ਹਾਂਜੀ ਹਾਂਜੀ, ਸੋਹਣਾ ਦੁੱਧ ਕਰੂਗੀ, ਬਾਕੀ ਆਪਾਂ ਸਾਰਾ ਦਿਖਾਵਾਂਗੇ ਜੀ। ਸੋਹਣੇ ਪਸ਼ੂਆਂ ਦੀ ਸਾਂਭ ਸੰਭਾਲ ਕਰਦਾ ਬਾਈ। ਸੋ ਆਪਾਂ ਅੱਗੇ ਜੋ ਕਿ ਪਹਿਲਾਂ ਚੰਗੇ ਚੰਗੇ ਬਰੀਡਰਾਂ ਕੋਲੇ ਹੀ ਚੰਗੇ ਪਸ਼ੂ ਦੇਖ ਦਿਖਾਉਂਦੇ ਸੀ ਜਾਂ ਦੇਖਦੇ ਸੀ, ਤੇ ਆਮ ਵੀਰ ਆਪਣੇ ਪਸ਼ੂ ਕੈਮਰੇ ਅੱਗੇ ਨਹੀਂ ਲਿਆਉਂਦੇ ਸੀ। ਉਹਦੇ ਕਈ ਕਾਰਨ ਆ, ਕਈ ਵਾਰ ਜ਼ਿਆਦਾ ਧਿਆਨ ਵੀ ਨਹੀਂ ਦਿੰਦੇ ਵੀਰ ਤੇ ਥੋੜਾ ਜੱਕਦੇ ਵੀ ਰਹਿੰਦੇ ਆ। ਸੋ ਜੇਕਰ ਬਰੀਡਰਾਂ ਕੋਲੇ ਚੰਗੇ ਪਸ਼ੂ ਹਨ ਤਾਂ ਇਹ ਬਾਈ ਜੀ ਕੋਲੇ ਵੀ ਬਹੁਤ ਚੰਗੇ ਪਸ਼ੂ ਹਨ ਤੇ ਹੋਰ ਵੀ ਭਰਾਵਾਂ ਕੋਲੇ ਬਰੀਡਰਾਂ ਦੇ ਮੁਕਾਬਲੇ ਪਸ਼ੂ ਹਨ ਕਈ ਪਿੰਡਾਂ ਵਿੱਚ, ਪਰ ਉਹ ਕੈਮਰੇ ਦੇ ਅੱਗੇ ਨਹੀਂ ਆਉਂਦੇ। ਸੋ ਬੇਨਤੀ ਆ ਵੀ ਜਿਨ੍ਹਾਂ ਭਰਾਵਾਂ ਕੋਲੇ ਚੰਗੇ ਪਸ਼ੂ ਹਨ ਉਹ ਜ਼ਰੂਰ ਕੈਮਰੇ ਅੱਗੇ ਆਇਆ ਕਰੋ, ਕਿਉਂਕਿ ਬਰੀਡਰ ਜਾਂ ਆਪਦੇ ਜਿਹੜੇ ਵੱਡੇ ਵੱਡੇ ਫਾਰਮ ਆਪਦੇ ਨਾਮ ਚਲਾ ਕੇ ਫਿਰ ਇਹ ਕਈ ਵਾਰ ਆਮ ਪਸ਼ੂ ਪਾਲਕਾਂ ਨਾਲ ਧੱਕਾ ਵੀ ਕਰਦੇ ਆ ਤੇ ਬਹੁਤ ਉੱਚੇ ਭਾਅ ਤੇ ਇਹ ਪਸ਼ੂ ਦੇ ਜਾਂਦੇ ਆ। ਸੋ ਕਿਉਂਕਿ ਆਪਾਂ ਨੂੰ ਐ ਹੁੰਦਾ ਵੀ ਇਹਨਾਂ ਕੋਲੇ ਹੀ ਚੰਗੇ ਪਸ਼ੂ ਆ, ਤੇ ਆਪਾਂ ਪਿੰਡਾਂ 'ਚ ਗੌਰ ਨਹੀਂ ਕਰਦੇ, ਕਿਉਂਕਿ ਪਿੰਡਾਂ 'ਚ ਵੀ ਬਥੇਰੇ ਚੰਗੇ ਚੰਗੇ ਪਸ਼ੂ ਆ। ਸੋ ਬੇਨਤੀ ਆ ਵੀ ਜਿਨ੍ਹਾਂ ਭਰਾਵਾਂ ਕੋਲੇ ਚੰਗੇ ਚੰਗੇ ਪਸ਼ੂ ਆ, ਜ਼ਰੂਰ ਆਪਦੇ ਪਸ਼ੂ ਦਿਖਾਇਆ ਕਰੋ। ਗੁਰਦੀਪ ਸਿੰਘ ਭੁੱਲਰ ਜੀ ਜੁੜੇ ਆ, ਬਹੁਤ ਬਹੁਤ ਧੰਨਵਾਦ ਆ। ਸੋ ਬਾਈ ਜੀ ਆਪਣੀ ਲਾਈਵ ਮਿਲਕ ਨੂੰ ਪਸੰਦ ਕਰਦੇ ਆ। ਸੋ ਤੁਸੀਂ ਦੇਖ ਸਕਦੇ ਹੋ ਲਾਈਵ ਮਿਲਕਿੰਗ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਆ ਬਾਈ ਜੀ। ਸੋ ਤੁਸੀਂ ਜੁੜੇ ਆ, ਹੋਰ ਵੀ ਭਰਾਵਾਂ ਨੂੰ ਅੱਗੇ ਸ਼ੇਅਰ ਕਰਨੀ ਤੇ ਲਾਈਵ ਮਿਲਕਿੰਗ ਦਿਖਾ ਰਹੇ ਆ ਪਿੰਡ ਆਕਲੀਆ ਜਲਾਲ, ਸਰਦਾਰ ਬੋਹੜ ਸਿੰਘ ਦੇ ਘਰੋਂ ਆਪਾਂ ਇਹ ਮਿਲਕਿੰਗ ਦਿਖਾ ਰਹੇ ਆ ਤੁਹਾਨੂੰ। ਸੋ ਦੇਖਦੇ ਆ ਕਰਮਾਂ ਵਾਲੀ ਕੀ ਰੰਗ ਦਿਖਾਉਂਦੀ ਆ। ਤੇ ਕੰਡਾ ਵੀ ਆ ਗਿਆ ਕੋਲੇ ਆਪਣੇ, ਬਿਲਕੁਲ ਦਿਖਾਵਾਂਗੇ। ਸੋ
ਪੁੱਤ ਜ਼ੀਰੋ ਕਿੱਥੋਂ ਵੱਜੂ ਇਹਦੀ ਮਾਰੀ?
ਕਿਰਾਂ ਕੋਈ ਇੱਥੇ ਰੱਖ ਲਓ।
ਕੋਈ ਨਹੀਂ, ਵੱਜ ਗਈ ਨਾ, ਚੱਕ ਲਵਾਂ।
ਹਾਂ ਹਾਂ ਹਾਂ। ਸੋ ਕੰਡਾ ਆਪਾਂ ਜ਼ੀਰੋ ਤੇ ਕਰਤਾ ਜੀ ਬਾਈ ਨੇ, ਤੇ ਉਹ ਕੇਟਲੀ ਚ ਪਾਤਾ ਦੁੱਧ। ਹਾਂ, ਸੋ ਆਹ ਆ ਗਈ ਕੇਟਲੀ ਸਾਹਮਣੇ ਪਈ ਆ ਤੁਹਾਡੇ। ਤੇ ਦੁਬਾਰਾ ਮਿਲਕਿੰਗ ਚਾਲੂ ਹੀ ਆ ਜੀ। ਸੋ ਬਾਲਟੀ ਭਰ ਗਈ ਸੀਗੀ। ਦੇਖਦੇ ਆ ਕਰਮ ਵਾਲੀ ਦਿਖਾਉਂਦੀ ਆ ਕਿੰਨਾ ਦੁੱਧ ਕਰਦੀ ਆ। ਹਾਂਜੀ ਹਾਂਜੀ, ਇਹ ਹਰਿਆਣੇ ਚੋਂ ਆਈ ਆ ਤੇ ਮਹੀਨਾ ਹੋ ਗਿਆ ਸੂਈ ਨੂੰ। ਸੋ ਪਹਿਲਾਂ ਵੀ ਬੇਨਤੀ ਕੀਤੀ ਆ ਵੀ ਪੀਡੀਐਫ ਤੇ ਲੇਟ ਹੋ ਗਏ, ਚਲੋ ਕੋਈ ਨਹੀਂ, ਅੱਗੇ ਸੁੱਖ ਚਾਹੀਦੀ ਆ। ਜੇਕਰ ਕੋਈ ਮੇਲਾ ਆਇਆ ਤਾਂ ਜ਼ਰੂਰ ਦਰਸ਼ਕ ਵੀਰਾਂ ਨੂੰ ਦਰਸ਼ਨ ਕਰਾਉਣਗੇ। ਬਾਈ ਜੀ ਮੇਲੇ ਤੇ ਵੀ ਜਾਣਾ ਸੀ, ਸੋ ਲੇਟ ਹੋ ਗਏ, ਐਂਟਰੀ ਨਹੀਂ ਹੋ ਸਕੀ। ਸੋ ਇਸੇ ਕਰਕੇ ਜੀ ਅੱਜ ਆਪਾਂ ਇਹ ਬਾਈ ਦੇ ਘਰੇ ਹੀ ਮਿਲਕਿੰਗ ਦਿਖਾ ਰਹੇ ਹਾਂ ਤੁਹਾਨੂੰ। ਇੱਕ ਮਹੀਨਾ ਹੋ ਗਿਆ ਸੂਈ ਨੂੰ ਤੇ ਮਗਰ ਹੈਗੀ ਜੀ ਕੱਟੀ ਅਰਜਨ ਕੁੰਗੜ ਦੀ, ਕੱਟੀ ਵੀ ਬਹੁਤ ਸੋਹਣੀ ਆ। ਤੇ ਤਕਰੀਬਨ ਸਾਢੇ ਪੰਜ ਤੋਂ ਟਾਈਮ ਹੈਗਾ ਜੀ ਸ਼ਾਮ ਦਾ। ਹਾਂਜੀ, ਤੇ ਮਿਲਕਿੰਗ ਚੱਲ ਰਹੀ ਆ। ਸੋ ਕੰਡਾ ਵੀ ਤਿਆਰ ਆ ਤੇ ਕੈਨੀ ਵੀ ਆਪਣੀ ਕੋਲੇ ਹੀ ਆ ਜੀ। ਥੋੜਾ ਜਿਹਾ ਪਿੱਛੇ ਹੋ ਜਾਂਦੇ ਆਪਾਂ ਵੀ ਕੈਨੀ ਬਿਨਾਂ ਪਾਸੇ ਨਾ ਜਾਵੇ ਕੈਮਰੇ ਤੋਂ। ਸੋ ਤੁਸੀਂ ਦੇਖ ਸਕਦੇ ਹੋ ਮਿਲਕਿੰਗ ਚੱਲ ਰਹੀ ਆ। ਬਾਈ ਜੀ ਦੱਸਦੇ ਸੀਗੇ ਵੀ ਸੋਹਣੇ ਦੁੱਧ ਤੇ ਚੱਲ ਰਹੀ ਆ ਤੇ ਉਮੀਦ ਵੀ ਇਸ ਤੋਂ ਸੋਹਣੇ ਦੁੱਧ ਦੀ ਕੀਤੀ ਜਾ ਸਕਦੀ ਆ। ਬਾਕੀ ਪੂਰਾ ਰਿਜ਼ਲਟ ਤਾਂ ਜਦੋਂ ਪੂਰੀ ਫਾਈਨਲ ਮਿਲਕਿੰਗ ਹੋ ਗਈ ਜੀ, ਅਸਲੀ ਕੰਡੇ ਨੇ ਦੱਸਣਾਗਾ ਤੇ ਕੀ ਰੰਗ ਵਿਖਾਉਂਦੀ ਆ ਕਰਮਾਂ ਵਾਲੀ, ਕਿੰਨਾ ਦੁੱਧ ਕਰਦੀ ਆ। ਪਰ ਫਿਰ ਬੇਨਤੀ ਆ ਵੀ ਭਰਾਵਾਂ ਕੋਲ ਪਿੰਡਾਂ ਵਿੱਚ ਬਹੁਤ ਸੋਹਣੇ ਸੋਹਣੇ ਪਸ਼ੂ ਆ, ਸੋ ਉਹਨਾਂ ਨੂੰ ਬੇਨਤੀ ਆ ਕਿ ਇਸ ਬਾਈ ਤਰ੍ਹਾਂ ਆਪਾਂ ਜੀ ਕੈਮਰੇ ਤੇ ਜ਼ਰੂਰ ਲੈ ਕੇ ਆਇਆ ਕਰੋ ਪਸ਼ੂਆਂ ਨੂੰ ਜਾਂ ਆਪਣੇ ਜਾਨਵਰਾਂ ਨੂੰ। ਜਿਸ ਤਰ੍ਹਾਂ ਫਾਰਮ ਵਾਲੇ ਜਾਂ ਬਰੀਡਰ ਵੀਰ ਆਪਦੇ ਪਸ਼ੂ ਦਿਖਾਉਂਦੇ ਆ, ਤੇ ਸੋ ਆਪਣਾ ਵੀ ਫਰਜ਼ ਆ ਵੀ ਜਿੰਨਾ ਭਰਾਵਾਂ ਕੋਲੇ ਚੰਗੇ ਪਸ਼ੂ ਆ ਜ਼ਰੂਰ ਤੁਸੀਂ ਦਿਖਾਇਆ ਕਰੋ ਕੈਮਰੇ ਤੇ, ਕਿਉਂਕਿ ਫਿਰ ਆਪਾਂ ਨੂੰ ਭੁਲੇਖਾ ਨਿਕਲ ਜਾਂਦਾ ਵੀ ਇਕੱਲੇ ਬਰੀਡਰਾਂ ਕੋਲੇ ਜਾਂ ਫਾਰਮਰਾਂ ਕੋਲੇ ਹੀ ਪੈਸੇ ਆ, ਆ ਚੰਗੇ ਪਸ਼ੂ ਆ।
ਸੋ ਹੈਪੀ ਗਿੱਲ ਵੀ ਬਾਈ ਜੀ ਜੁੜਿਆ, ਬਹੁਤ ਬਹੁਤ ਧੰਨਵਾਦ ਆ। ਤੇ ਹਾਂਜੀ, ਇਹ ਆਕਲੀਆ ਜਲਾਲ ਵਿਖੇ ਸਰਦਾਰ ਬੋਹੜ ਸਿੰਘ ਜੀ ਦੇ ਘਰ ਵਿਖੇ ਜੀ ਆਪਾਂ ਇਸ ਮੱਝ ਦੀ ਲਾਈਵ ਮਿਲਕਿੰਗ ਦਿਖਾ ਰਹੇ ਹਾਂ। ਸੋ ਤੁਸੀਂ ਵੇਖ ਸਕਦੇ ਹੋ, ਸੋਹਣੇ ਦੁੱਧ ਦੀ ਉਮੀਦ ਆ। ਆਪਾਂ ਬਿਲਕੁਲ ਇਹ
ਹੋ
ਸਾਹਮਣੇ ਹੀ ਦਿਖਾਉਣਾਗਾ ਜੋ ਵੀ ਹੋਇਆ ਦੁੱਧ। ਤੇ ਕੈਨੀ ਛੋਟੀ ਹੋ ਜੂ ਫਿਰ ਬਈ ਇਹ ਤੋਂ ਬਾਅਦ ਆਪਾਂ,
ਕੋਈ ਨਹੀਂ, ਫਿਰ ਦੇਖ ਲਾਂਗੇ, ਉਹ ਉਹਦਾ ਵੇਟ ਕੱਢ ਲਾਂਗੇ ਬਾਲਟੀ ਦਾ ਮੁੜ ਕੇ ਪਾ ਕੇ, ਉਧਰਲੀ ਤਾਂ ਪੈ ਜੂ।
ਹਾਂ ਚਲੋ ਕੈਨੀ ਸੋਹਣੀ। ਚਲੋ ਕੋਈ ਨਹੀਂ ਬਾਈ ਜੀ, ਆਪਾਂ ਥੋੜਾ ਜਿਹਾ ਹੋ ਗਿਆ ਵੀ ਬਾਲਟੀ ਵੱਡੀ ਲੈਣੀ ਸੀਗੀ ਤੇ ਉਹ ਨਾਲ ਬਾਲਟੀ ਧਰ ਲਾਂਗੇ, ਕਿਉਂਕਿ ਜਿਹੜੀ ਆਪਾਂ ਕੈਨੀ ਲੈਤੀ ਸੀ ਉਹ ਭਰ ਗਈ, ਤੁਸੀਂ ਦੇਖ ਸਕਦੇ ਹੋ ਲਾਈਵ ਮਿਲਕਿੰਗ 'ਚ।
ਚਲੋ ਕੋਈ ਨਹੀਂ,
ਤੇ ਨਾਲ ਆਪਾਂ ਉਹ ਬਾਲਟੀ ਧਰ ਲਾਂਗੇ। ਬੱਚੇ ਇੱਕ ਬਾਲਟੀ ਖਾਲੀ ਹੋਰ ਲੈ ਆਈ, ਕਿਉਂਕਿ ਉਹ ਵੇਟ ਕਰਾਂਗੇ ਆਪਾਂ ਜ਼ੀਰੋ।
ਕਰਨ ਜਾ ਲਿਆ ਚੱਕ ਕੇ ਉਹ ਘਰੋਂ ਭਾਜਾ ਬਾਲਟੀ ਛੋਟੀ ਇਹ
ਹਾਂ
ਜੇ ਲੋੜ ਪੈ ਗਈ ਤਾਂ।
ਹਾਂ, ਨਾਲੇ ਫਿਰ ਉਹ ਜ਼ੀਰੋ ਵੀ ਕਰਾਂਗੇ ਨਾ, ਦੁੱਧ ਕੱਢਣਾ ਪਊ।
ਹਾਂ, ਬਾਹ ਲੱਗਦੀ ਤਾਂ ਇਹਦੇ ਚ ਹੀ ਪੈ ਜੂ, ਝੱਗ ਹੋਊਗੀ।
ਚੱਲ ਵੇਖਦੇ ਹਾਂ, ਕੋਈ ਨਹੀਂ।
ਨਹੀਂ, ਬਹੁਤ ਪੈ ਜਾਂਦਾ ਇਹ ਚ ਦੁੱਧ
ਅੱਛਾ ਹਾਂ, ਹੋ ਸਕਦਾ। ਚਲੋ ਕੋਈ ਨਹੀਂ, ਬਹੁਤ ਸੋਹਣੀ ਉਮੀਦ ਕੀਤੀ ਜਾ ਸਕਦੀ ਆ ਕਰਮ ਵਾਲੀ ਤੋਂ।
ਤਕਰੀਬਨ। ਅੱਗੇ ਕਿਤੇ ਪੈ ਜਾਂਦਾ ਹੁੰਦਾ, ਅਸੀਂ ਚਾਹੁੰਦੇ ਹਾਂ ਨਾ ਕਿਤੇ ਮਾੜਾ ਮੋਟਾ ਵਾਧਾ ਬਸ ਇੱਥੇ ਹੁੰਦਾ। ਅੱਜ ਮੈਨੂੰ ਐ ਝਾਕਾ ਵੀ ਡਰ ਕੇ ਮਾੜਾ ਮੋਟਾ ਸੌ ਪੰਜਾਹ ਗ੍ਰਾਮ ਦਾ ਹੋ ਸਕਦਾ ਨਾ ਵੀ ਕਰੇ।
ਹਾਂ ਚਲੋ ਫਿਰ ਵੀ ਬਾਈ ਬਹੁਤ ਸੋਹਣਾ ਦੁੱਧ ਕਰਮ ਵਾਲੀ ਕਰੂਗੀ। ਥੋੜਾ ਜਿਹਾ ਆਪਾਂ ਪਸ਼ੂ ਬਾਹਰ ਅੰਦਰ ਘੱਟ ਲਿਜਾਂਦੇ ਆ, ਜਗਦੇ ਜ਼ਰੂਰ ਆ। ਸੋ ਕੈਮਰੇ ਨਹੀਂ ਵੀ ਝਾਕੀ ਜਾਂਦੀ ਆ ਥੋੜੀ ਜੀ। ਚਲੋ ਫਿਰ ਵੀ ਉਮੀਦ ਬਹੁਤ ਸੋਹਣੀ ਆ ਦੁੱਧ ਦੀ। ਤੇ ਬਾਕੀ ਫਾਈਨਲ ਨਤੀਜਾ ਜਾਂ ਜੋ ਵੀ ਮਿਲਕ ਦੁੱਧ ਕੱਢਦੀ ਆ ਉਹ ਤੁਹਾਨੂੰ ਦਿਖਾਵਾਂਗੇ। ਸੋ ਬਾਈ ਜੀ ਜੁੜੇ ਆਗੇ, ਕੁਲਵੰਤ ਬਰਾੜ ਤੇ ਹੋਰ ਬਹੁਤ ਵੀਰ ਜੁੜੇ ਆ, ਸਾਰਿਆਂ ਦਾ ਧੰਨਵਾਦ ਆ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਦੁੱਧ ਵੀ ਪਿਆ ਤੇ ਕੰਡਾ ਵੀ ਆਪਣਾ ਤਿਆਰ ਆ। ਉਹ ਪਹਿਲਾਂ ਆਪਾਂ ਕੈਨੀ ਦਾ weight ਧਰ ਕੇ ਉੱਤੇ ਜ਼ੀਰੋ ਕਰਤੀ ਸੀ, ਸਟੀਲ ਦੀ ਜਿਹੜੀ ਕੈਨੀ ਦੇਖ ਰਹੇ ਆ, ਤੇ ਉਹਦੇ 'ਚ ਦੁੱਧ ਪਾਇਆਗਾ ਚੋ ਕੇ। ਤੇ ਹਲੇ ਮਿਲਕਿੰਗ ਹੋ ਰਹੀ ਆ, ਦੇਖਦੇ ਆ ਆਪਾਂ ਕਰਮ ਵਾਲੀ ਕਿੰਨਾ ਦੁੱਧ ਕਰਦੀ ਆ। ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ। ਹਾਂਜੀ ਹਾਂਜੀ ਬਾਈ ਜੀ, ਹਰਿਆਣੇ ਚੋਂ ਆਈ ਆ ਮੱਝ। ਸੋ ਫਾਈਨਲ ਹੋ ਗਈ ਮਿਲਕਿੰਗ ਤੇ ਤੁਸੀਂ ਵੇਖ ਸਕਦੇ ਹੋ
ਇੱਥੇ ਹੀ ਰੱਖ ਦਿਓ ਤੂੰ ਵਗ ਜਾ ਇੱਥੇ ਕਰ ਲਾ ਬਈ ਨੇੜੇ ਤੇ।
ਕੰਡਾ ਹਾਂ ਜ਼ੀਰੋ ਕਰਤਾ ਸੀਗਾ। ਤੇ ਬਾਈ ਦੇਣੇ ਆ ਵੀ ਕੈਨੀ ਚ ਦੁੱਧ ਸ਼ਾਇਦ ਪਈ ਜਾਊਗਾ।
ਹਾਂ, ਜ਼ੀਰੋ ਤੁਹਾਨੂੰ ਬਾਅਦ ਚ ਦਿਖਾਵਾਂਗੇ ਕਿਉਂਕਿ ਦੁੱਧ ਨਾ ਦੂਰ ਹੋ ਜਾਏ। ਚਲ ਬਾਈ, ਡੋਲਣ ਆ ਜਾਵੇ ਹਨਾ।
ਚੱਲ ਉੱਤੇ ਵੇਖਣਾ ਕੋਈ।
ਹਾਂ, ਬਚਾ ਕੇ ਧਰ ਦੋ ਕੋਈ।
ਆ ਵੇਟ ਦਿਖਾ ਦੇ ਭਾਵੇਂ ਦਿਖਾਉਣਾ।
ਹਾਂ, ਕੇਰਾਂ ਤਾਂ ਇਹ ਪਹਿਲਾਂ ਆਪਾਂ ਜ਼ੀਰੋ ਕੀਤਾ ਨਾ। ਹਾਂ, ਹੁਣ ਬਚਾ।
ਹਾਂ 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 ਹਾਂ, ਇੱਕ ਮਿੰਟ, ਕੋਈ ਨਹੀਂ, ਇੱਕੋ ਜਿਹੀ ਦੀ ਲੋੜ ਹੀ ਨਹੀਂ ਪੁੱਤ।
ਹਾਂ, ਲਓ ਜੀ, ਦਸ ਕਿਲੋ ਤੇ ਇੱਕ ਮਿੰਟ ਬਾਈ ਜੀ, ਦੋ ਸੌ ਗ੍ਰਾਮ ਹੋ ਗਿਆ ਤੇ ਹਾਲੇ ਦੁੱਧ ਬਾਲਟੀ 'ਚ ਪਿਆ ਜੀ ਤੇ ਪੈਂਦਾ ਨਹੀਂ, ਡੁੱਲਦਾ ਹੈਗਾ।
ਪੰਜਾਹ ਗ੍ਰਾਮ ਸੌ ਦਾ ਨਹੀਂ ਤਾਂ ਪੰਜਾਹ ਆਪਾਂ ਕੱਢ ਵੀ ਦਿੰਦੇ ਆ ਉਹਦੇ ਤੇ।
ਹਾਂ ਹਾਂ ਹਾਂ, ਤੁਸੀਂ ਆ ਧਰ ਦਿਓ ਬਾਲਟੀ ਨਾਲ ਹੀ।
ਬਾਲਟੀ ਆ ਗਈ ਕਰਕੇ ਨਾਲ ਹੀ ਤੇ ਨਹੀਂ, ਉਹ ਬਾਲਟੀ ਜਿਹਨੂੰ ਚੱਕ ਕੇ ਅੱਡ ਤੋਲ ਦਿਆਂਗੇ ਇਹਦੇ ਨਾਲ ਹੀ ਤੇ।
ਹਾਂ ਹਾਂ ਹਾਂ, ਐਂ ਕਰ ਲਓ। ਆ ਬਾਈ ਜੀ, ਤੁਸੀਂ ਵੇਖ ਸਕਦੇ ਹੋ, ਬਾਲਟੀ ਸਾਹਮਣੇ ਰੱਖੀ ਬਾਈ ਜੀ, ਤੂੰ ਹੁਣ ਪਰੇ ਦੀ ਨਾਲ ਲੈ ਆ ਬਾਲਟੀ।
ਹਾਂ, ਮੁੱਧੀ ਕਰਦੇ ਇਹਨੂੰ।
ਹਾਂ, ਆਹ ਲਾ ਦੇ ਥੱਲੇ ਬਾਈ ਜੀ। ਆ ਇੱਕ ਮਿੰਟ ਜੀ, ਖੜ ਜਾਓ ਬਾਈ।
ਆਹ ਦਿਖਾ ਦੇ,
ਆ ਆ ਵੀ ਰੱਖੋ ਦੁੱਧ। ਆ ਦਸ ਕਿਲੋ, ਦਸ ਕਿਲੋ ਦੋ ਸੌ ਗ੍ਰਾਮ ਹੋ ਗਿਆ ਤੇ ਉਹ ਖਾਲੀ ਖੜ ਜੀ ਬੋਰਡ ਬਾਈ, ਉਹਦੀ ਜ਼ੀਰੋ ਕਰਾਂਗੇ।
ਆਹ ਚੱਕ ਦੇ ਪੁੱਤ,
ਆਹ ਦੁੱਧ ਚੱਕ ਦੇ।
ਚੱਕ ਕੇ ਹੁਣ ਜ਼ੀਰੋ ਕਰੀ, ਬਾਲਟੀ ਰੱਖ ਕੇ
ਹਾਂ, ਦਸ ਕਿਲੋ ਦੋ ਸੌ ਗ੍ਰਾਮ ਤਾਂ ਹੋ ਗਿਆ ਜੀ ਤੇ ਉਹ ਭਾਂਡਾ ਛੋਟਾ ਲੈ ਲਿਆ ਸੀ, ਗਲਤੀ ਪੈ ਹੋ ਗਈ। ਇੱਕ ਮਿੰਟ, ਜ਼ੀਰੋ ਕਰ ਦੇ ਬਾਈ। ਆ ਇੱਕ ਮਿੰਟ।
ਦੁਬਾਰੇ ਕਰ ਦੇ। ਚੱਕ
ਹਾਂ, ਨਹੀਂ ਨਹੀਂ, ਠੀਕ ਆ। ਆਹ ਬਾਲਟੀ ਹੋ ਗਈ ਨਾ ਜੀ, ਆਹ ਖਾਲੀ ਆ ਤੇ ਜ਼ੀਰੋ ਹੋ ਗਿਆ। ਇਹਦੇ ਚ ਪਾ ਦੇ ਬਾਈ, ਕਿੰਨਾ ਬਚਣਾ।
ਚੱਕ ਕਰ ਮਾਰ ਗਏ, ਚੱਕ ਕਰ ਮਾਰ ਗਏ।
ਲਓ ਜੀ, ਦਸ ਕਿਲੋ ਦੋ ਸੌ ਗ੍ਰਾਮ ਪਹਿਲਾਂ ਸੀ ਤੇ ਦੋ ਸੌ ਸੱਤਰ ਗ੍ਰਾਮ ਹੁਣ ਹੋ ਗਿਆ ਜੀ। ਇਹ ਹੋ ਗਿਆ ਜੀ ਦਸ ਕਿਲੋ ਚਾਰ ਸੌ ਸੱਤਰ ਗ੍ਰਾਮ। ਠੀਕ ਆ ਜੀ, ਸਾਢੇ ਦਸ ਕਿਲੋ ਹੋ ਗਿਆ ਜੀ ਕਰਮ ਵਾਲੀ ਦਾ।
ਵਾਹ ਤੇਰੇ ਢੱਡੀ।
ਤੇ ਸੋ ਤੁਸੀਂ ਦੇਖ ਸਕਦੇ ਹੋ ਇੱਕ ਡੰਗ ਦਾ ਤਕਰੀਬਨ ਸਾਢੇ ਦਸ ਕਿਲੋ ਇਹ ਆ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ, ਖੁਸ਼ ਆ ਤੁਸੀਂ?
ਸਤਿ ਸ੍ਰੀ ਅਕਾਲ।
ਹੈਂ, ਹਾਂ, ਬਹੁਤ ਸੋਹਣਾ।
ਬਹੁਤ ਵਧੀਆ ਬਾਈ, ਕਰਮ ਵਾਲੀ ਨੇ ਖੁਸ਼ ਕਰਤੇ।
ਬਾਕੀ ਬਾਈ ਤੁਸੀਂ ਸਾਂਭ ਸੰਭਾਲ ਵੀ ਬਹੁਤ ਕਰਦੇ ਆ।
ਹਾਂ, ਸਾਂਭ ਸੰਭਾਲ ਬਹੁਤ।
ਹਾਂ, ਤਕਰੀਬਨ ਸਾਢੇ ਦਸ ਕਿਲੋ ਹੋ ਗਿਆ ਨਾ ਜੀ। ਹਾਂ, ਥੋੜਾ ਹੀ ਘਟਦਾ।
ਹਾਂ ਹਾਂ, ਬਾਕੀ ਬਾਈ ਖੋਲਣੀ ਦਿਖਾ ਦੇ, ਜੇ ਕਿਤੇ ਖੁੱਲ ਕੇ ਖਾਂਦੀ ਹੋਵੇ ਨਾ ਇਹ ਫੀਡ ਫੂਡ ਨਹੀਂ ਪਸ਼ੂ ਨੂੰ ਹੁੰਦਾ।
ਹਾਂਜੀ,
ਦੇਖ ਆਏ ਅਸੀਂ ਤਾਂ ਮਸਾਂ ਕਿਤੇ ਕਾਸੇ ਤੇ ਪਾ ਕੇ ਉਹ ਦਾਣਾ ਫੀਡ, ਜੇ ਕਿਤੇ ਚਰਨ ਵਾਲਾ ਹੋਵੇ ਪਸ਼ੂ ਤਾਂ ਦੁੱਧ ਨੂੰ ਚੌਵੀ ਲੀਟਰ ਚ ਜਾਵੇ।
ਹਾਂ ਹਾਂ, ਹਾਲੇ ਬਾਈ ਸੂਈ ਨੂੰ ਵੀ ਥੋੜਾ ਚਿਰ ਹੀ ਹੋਇਆ ਨਾ। ਹਾਂ, ਤੁਸੀਂ ਦੇਖ ਸਕਦੇ ਹੋ ਤੇ ਤਕਰੀਬਨ ਬਾਈ ਕਿਲੋ ਦੁੱਧ ਹੋ ਗਿਆ ਨਾ ਜੀ ਦੋਨਾਂ ਡੰਗਾਂ ਦਾ।
ਹਾਂ ਹਾਂ,
ਸਾਢੇ ਦਸ ਕਿਲੋ ਇੱਕ ਡੰਗ ਦਾ ਹੋ ਗਿਆ, ਨਾ ਨਾ ਇੱਕੀ ਕਿਲੋ, ਸੌਰੀ, ਹਾਂ ਇੱਕੀ ਕਿਲੋ ਦੁੱਧ ਹੋ ਗਿਆ ਜੀ।
ਇੱਕੀ ਕਿਲੋ।
ਵੀਹ ਤੋਂ ਪਾਰ ਕਰ ਗਈ ਕਰਮ ਵਾਲੀ। ਸੋ ਆ ਆ ਗਈ ਇਹਦੇ ਮਗਰ ਕੱਟੀ ਆ ਜੀ ਅਰਜਨ ਕੁੰਗੜ ਦੀ, ਬਹੁਤ ਸੋਹਣੀ। ਸੋ ਜਿੰਨੇ ਵੀ ਭਰਾ ਜੁੜੇ ਆ, ਬਹੁਤ ਬਹੁਤ ਧੰਨਵਾਦ। ਫੇਰ ਆਪਾਂ ਹਲੇ ਮਹੀਨਾ ਕੀ ਹੋਇਆ ਜੀ ਸੂਈ ਨੂੰ, ਫੇਰ ਵੀ ਕਿਤੇ ਸਬੱਬ ਬਣਿਆ ਬਾਈ ਫੇਰ ਦਿਖਾਵਾਂਗੇ। ਸੋ ਬਾਈ ਦੇ ਪਸ਼ੂ ਤੁਸੀਂ ਵੇਖ ਸਕਦੇ ਹੋ। ਹਾਂਜੀ ਬਾਈ ਜੀ।
ਬਾਈ ਤੁਹਾਡਾ ਵੀ ਬਹੁਤ ਧੰਨਵਾਦ ਸਾਡਾ ਇੱਥੇ ਆਉਣ, ਤੁਹਾਡਾ ਆਉਣ ਤੇ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂ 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 ਕੋਈ ਨਹੀਂ ਬਾਈ, ਤੁਹਾਡਾ ਵੀ ਧੰਨਵਾਦ, ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਮੱਝ ਕਿਵੇਂ ਲੱਗੀ ਤੇ ਦੁੱਧ ਕਿਵੇਂ ਲੱਗਿਆ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ।